ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਹਾਏ ਹਾਏ, ਪੰਜਾਬ ਸਰਕਾਰ।
ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਨਹੀਂ ਚਲੇਗੀ, ਧੱਕੇਸ਼ਾਹੀ ਨਹੀਂ ਚਲੇਗੀ।
ਨਾਲ ਹੈ। ਤੇ ਜਿਹੜੇ ਡੀਸੀ ਮੈਡਮ, ਮੈਂ ਟੈਲੀਫੋਨ ਤੇ ਇਸ ਬਾਰੇ ਪੁੱਛਿਆ ਕਿ ਕਿਉਂ ਰਿਜੈਕਟ ਕੀਤੇ ਗਏ, ਉਹ ਕਹੇ ਕਿ ਆਰਓ ਜਿਹੜਾ ਹੈ ਉਹਦੀ ਡਿਊਟੀ ਲੱਗੀ ਹੋਈ ਹੈ, ਆਰਓ ਨੂੰ ਮੈਂ ਪੁੱਛ ਕੇ ਫਿਰ ਵੀ ਦੱਸ ਸਕਦੀ ਹਾਂ, ਥੋੜ੍ਹੀ ਟਾਈਮ 'ਚ ਪਤਾ ਲੱਗ ਜਾਏਗਾ ਕਿ ਉਹ ਉਹਨਾਂ ਦਾ ਕੀ ਜਵਾਬ ਹੈ। ਪਰ ਜੇ ਇਸ ਤਰ੍ਹਾਂ ਦੇ ਝੂਠੇ ਗਲਤ ਕਾਗਜ਼ ਜਿਹੜੇ ਜੇ ਰਿਜੈਕਟ ਕੀਤੇ ਅਸੀਂ ਸਹੀ ਹੈ, ਤਾਂ ਅਸੀਂ ਕੋਰਟ ਵਿੱਚੋਂ ਵੀ ਆਪਦਾ ਹੱਕ ਜਿਹੜਾ ਲੈ ਸਕਦੇ ਹਾਂ। ਇਸ ਕਰਕੇ ਬਾਕੀ ਇਲੈਕਸ਼ਨ ਤੋਂ ਘਬਰਾ ਕੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਇਕੱਲੇ ਇੱਥੇ ਨਹੀਂ, ਸਾਰਿਆਂ ਹਲਕਿਆਂ ਦੇ ਵਿੱਚ ਹੀ ਉਹਨਾਂ ਨੇ ਇਸ ਤਰ੍ਹਾਂ ਦੀ ਜਿਹੜੀ ਰਵਾਇਤ ਸ਼ੁਰੂ ਕੀਤੀ ਹੈ ਕਿ ਮੈਂਬਰ ਜਿਹੜੇ ਆ ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ ਬਣਾ ਲਓ।
ਉਹ ਬਾਰਾਂ ਵਜੇ ਦਾ ਟਾਈਮ ਦਿੱਤਾ ਗਿਆ ਸੀ।
ਬਸ ਮੈਂ ਹੁਣੇ ਦਸ ਮਿੰਟ ਪਹਿਲਾਂ ਹੀ ਗੱਲ ਹੋਈ ਹੈ ਤੇ ਉਹ ਟਾਈਮ ਦਿੱਤਾ ਗਿਆ ਤਾਂ ਉਹ ਠੀਕ ਹੋਵੇਗਾ।
ਇਹ ਲੱਗਦਾ ਕਿ ਉਹ ਬਦਲਾਖੋਰੀ ਹੈ ਜਾਂ ਕੁਛ?
ਇਹ ਬਦਲਾਖੋਰੀ ਨਹੀਂ, ਉਹਨਾਂ ਨੂੰ ਪਤਾ ਸਾਡੇ ਨਾਲ ਵੋਟ ਹੈ ਨਹੀਂ ਕੋਈ। ਉਹ ਬਦਲਾਖੋਰੀ ਤਾਂ ਤਾਂ ਹੋਵੇ ਜੇ ਉਹਨਾਂ ਨਾਲ ਕੋਈ ਵੋਟ ਹੋਵੇ। ਤਾਂ ਵੋਟ ਸਾਰੀ ਗਵਾ ਚੁੱਕੇ ਹੈ। ਡਿਵੈਲਪਮੈਂਟ ਦਾ ਸਾਢੇ ਤਿੰਨ ਸਾਲ ਵਿੱਚ ਇੱਕ ਵੀ ਕੰਮ ਨਹੀਂ ਹੋਇਆ। ਜਿਹੜੇ ਕਾਂਗਰਸ ਪਾਰਟੀ ਸਰਕਾਰ ਦੇ ਕੰਮ ਚੱਲ ਰਹੇ ਸੀ, ਉਹਨਾਂ ਦੇ ਨੀਂਹ ਪੱਥਰ, ਉਹਨਾਂ ਦੇ ਉਦਘਾਟਨ, ਇੱਕ ਇੱਕ ਕਮਰੇ ਦਾ ਉਦਘਾਟਨ, ਇੱਕ ਇੱਕ ਖਾਲ ਦਾ ਉਦਘਾਟਨ, ਇੱਕ ਇੱਕ ਟਰਾਂਸਫਾਰਮਰ ਲਾਉਣ ਦਾ ਉਦਘਾਟਨ। ਦੇਖੋ ਇਹ ਕਿਹੜੀ ਹੈ, ਜੇ ਕਿਸੇ ਦਾ ਟਰਾਂਸਫਾਰਮਰ ਸੜ ਗਿਆ, ਉਹਨੂੰ ਵਾਪਸ ਦੁਬਾਰਾ ਲਵਾਤਾ ਤੇ ਉਦਘਾਟਨ।
ਸਾਹਿਬ, ਲੋਕ ਸਭਾ ਹਲਕੇ ਦੇ ਵਿੱਚ ਵੀ ਹੋਇਆ ਇਹ, ਤੁਹਾਡੇ ਜਿੰਨੇ ਹਲਕੇ ਪੈਂਦੇ ਹੈਗੇ ਨੇ ਇਹੀ ਚੀਜ਼ਾਂ ਹੋਈਆਂ?
ਹੋਰ ਵੀ ਜਗ੍ਹਾ ਤੇ ਸਾਡੇ ਵੀ ਹੋਇਆ ਹੈ, ਫਾਜ਼ਿਲਕਾ ਵੀ ਹੋਇਆ ਹੈ, ਜਲਾਲਾਬਾਦ ਵੀ ਹੋਇਆ ਹੈ। ਤੇ ਉਹ ਕਿ ਤੁਸੀਂ ਹੋਰ ਤੇ ਹੋਰ ਛੱਡੋ, ਮੇਰੇ ਆਪਦੇ ਪਿੰਡ ਦੀ ਦਰਖਾਸਤ ਰਿਜੈਕਟ ਕਰਾਈ ਜਦ ਜਿਹੜੀ ਕਿ ਨਾ ਹੋਣ ਵਾਲੀ ਉਹ ਵੀ ਇੱਕ ਇੱਥੇ ਦੀ ਜਿਹੜੀ ਸੀਟ ਹੈ ਉਹ ਅਸੀਂ ਹਾਰ ਗਏ ਤੇ ਅਸੀਂ ਰਿਜੈਕਟ ਕਰਾ ਕੇ ਜਿਹੜੀ ਜਿੱਤੀ।
ਕਾਂਗਰਸ ਪਾਰਟੀ ਇਸ ਨੂੰ ਲੈ ਕੇ ਚੋਣ ਕਮਿਸ਼ਨ ਨੂੰ ਗੱਲ ਕਰੇਗੀ?
ਬਿਲਕੁਲ, ਚੋਣ ਕਮਿਸ਼ਨ ਨਾਲ ਵੀ ਗੱਲ ਕਰਾਂਗੇ, ਲੋੜ ਪੈਗੀ ਤਾਂ ਕੋਰਟ ਵਿੱਚ ਜਾਵਾਂਗੇ ਤਾਂ ਕਿ ਅਸੀਂ ਆਪਣੇ ਜਿਹੜੇ ਸਾਡੇ ਜੁਝਾਰੂ ਵੀਰ ਹੈ ਉਹਨਾਂ ਨੂੰ ਅਸੀਂ ਉਹਨਾਂ ਦਾ ਹੱਕ ਲੈ ਕੇ।
ਪੰਜਾਬ ਸਰਕਾਰ ਮੁਰਦ
ਕਿਹੜੇ ਮੁੱਦੇ ਨੂੰ ਲੈ ਕੇ ਧਰਨਾ ਲਾਇਆ ਗਿਆ?
ਅੱਜ ਜੀ ਜਿੱਦਾਂ ਕੱਲ ਅਸੀਂ ਬਲਾਕ ਦੇ ਦਫ਼ਤਰ ਅੱਗੇ ਧਰਨਾ ਕੱਲ ਲਾਇਆ ਸੀਗਾ, ਜਿਹਦੇ ਵਿੱਚ ਸਾਡੇ ਲੋਕ ਸਾਡੀ ਪਾਰਟੀ ਦੇ ਨੁਮਾਇੰਦਿਆਂ ਦੇ ਜਿਹੜੇ ਅਸੀਂ ਭਰੇ ਸੀਗੇ ਫਾਰਮ, ਉਹਨਾਂ ਨੂੰ ਰਿਜੈਕਟ ਕੀਤਾ ਗਿਆ ਸੀਗਾ। ਔਰ ਉਹਦੇ ਵਿੱਚ ਸਾਨੂੰ ਕੱਲ ਇਹ ਵਿਸ਼ਵਾਸ ਦਵਾਇਆ ਸੀ ਕਿ ਪੰਦਰਾਂ ਜਿਹੜੇ ਬੰਦੇ ਸੀਗੇ ਉਹਨਾਂ ਦੀ ਲਿਸਟ ਲਗਾ ਦਿੱਤੀ ਸੀਗੀ, ਜਦ ਕਿ ਦੋ ਨੂੰ ਇੱਕ ਰਾਖਵਾਂ ਰੱਖ ਲਿਆ ਸੀਗਾ ਔਰ ਉਹ ਸਾਨੂੰ ਇਹ ਵਿਸ਼ਵਾਸ ਦਵਾਇਆ ਕਿ ਸਵੇਰੇ ਦਸ ਵਜੇ ਤੁਹਾਡਾ ਜਿਹੜਾ ਸੀਗਾ ਅ, ਇਹ ਲਿਸਟ 'ਚ ਤੁਹਾਡਾ ਨਾਮ ਪੈ ਜਾਏਗਾ। ਔਰ ਉਹ ਅਸੀਂ ਅੱਜ ਇਹਨਾਂ ਨੂੰ ਬਾਰਾਂ ਵਜੇ ਦਾ ਟਾਈਮ ਦਿੱਤਾ ਸੀ, ਪਰ ਬਾਰਾਂ ਵਜੇ ਤੱਕ ਅੱਜ ਸਾਨੂੰ ਇਹ ਪਤਾ ਲੱਗਿਆ ਕਿ ਉਹ ਸਾਨੂੰ ਇਹਨਾਂ ਨੇ ਰਿਜੈਕਟ ਕਰ ਦਿੱਤਾ ਵਾ।
ਸ਼ੇਰ ਸਿੰਘ ਘੁਬਾਇਆ ਜਿੰਦਾਬਾਦ।
ਸਾਡੇ ਸਾਰੇ ਕਾਗਜ਼ ਹੋਣ ਦੇ ਬਾਵਜੂਦ ਵੀ ਜਿਹੜੀਆਂ ਇਹਨਾਂ ਨੇ ਲਾਈਆਂ ਸੀਗੀਆਂ ਸਾਡੇ ਉੱਤੇ
ਕਾਂਗਰਸ ਪਾਰਟੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ।
ਰਿਜੈਕਸ਼ਨ, ਉਹ ਅਸੀਂ ਸਾਰੇ ਪੇਪਰ ਸਾਡੇ ਕੋਲ ਨੇ।
ਐਮਪੀ ਸਾਹਿਬ ਜਿੰਦਾਬਾਦ।
ਨਜਾਇਜ਼ ਤੌਰ ਤੇ ਸਾਡੇ ਨਾਲ ਧੱਕਾ ਕਰ ਰਹੀ ਸਰਕਾਰ, ਅਸੀਂ ਉਸ ਨੂੰ ਲੈ ਕੇ ਅੱਜ ਇਹ ਧਰਨਾ ਲਾਇਆ।
ਸ਼ੇਰ ਸਿੰਘ ਘੁਬਾਇਆ ਜਿੰਦਾਬਾਦ।
ਬਣਿਆ, ਜਦ ਕਿ ਮੈਂ ਉਹਦੇ ਸਾਰੇ ਡਾਕੂਮੈਂਟ, ਉਹਦੀ ਰਜਿਸਟਰੀ, ਉਹਦਾ ਸੀਐਲਯੂ, ਘਰ ਦੇ ਨਾਲ ਮੇਰੀ ਫੈਕਟਰੀ ਲੱਗੀ, ਉਹਦਾ ਸੀਐਲਯੂ ਸ਼ੈੱਡ ਦਾ ਸਭ ਕੁਝ ਲਿਆ ਕੇ ਅੱਜ ਪੇਸ਼ ਕਰ ਦਿੱਤਾ ਅਫਸਰਾਂ ਦੇ, ਪਰ ਇਸ ਦੇ ਬਾਵਜੂਦ ਵੀ ਫਿਰ ਵੀ ਗੱਲ ਸੁਣਨ ਨੂੰ ਤਿਆਰ ਨਹੀਂ ਹੈਗੇ।